ਹਾਜ਼ਾਰ ਦੋ ਹਜ਼ਾਰ ਤਾਂ ਕੋਈ ਗੱਲ ਨਹੀਂ ਇਕੱਠੇ ਕਰੋ ਸਾਰਾ ਆਪਣਾ ਕਾਫਲਾ ਕੋਈ ਨਹੀਂ ਕੋਈ ਨਹੀਂ ਦੋਨੇ ਵੀ ਹੋ ਗਏ ਕੰਟਰੋਲ ਤਾਂ ਇਹਨਾਂ ਕੋਲ ਹੀ ਹੋਊਗਾ ਦੋਨਾਂ ਦਾ ਕਿੱਧਰ ਰੁਕਣਾ ਯਾਰ ਆਪਾਂ ਨਹੀਂ ਨਹੀਂ ਕਹਾ ਬਦੋ ਰੁਕਣ ਦਾ ਕੋਈ ਕੰਮ ਨਹੀਂ ਕਹਾ ਬਦੋ ਡਰਾਉਣ ਵਾਲੇ ਪਾਸੇ ਨੂੰ ਮੈਂ ਕਹਿੰਦਾ ਵੀ ਦਰੋਂ ਰੋਕ ਲੋ ਫੇਰ ਅਸੀਂ ਰੁਕ ਜਾਾਂਗੇ ਆਇਦਰ ਆਇਓ 25 ਕੇ ਬੰਦੇ ਆਜੂ ਆਜੂ ਕੋਈ ਨਹੀਂ ਜਾਂਦਾ ਆਇਦਰ ਆਜੋ ਤੇ

ਹਾਂ ਜੀ ਕੋਈ ਨਹੀਂ ਕੋਈ ਨਹੀਂ ਸ਼ਰਮ ਹੈ ਕਿ ਨਹੀਂ ਹੈ ਮਾਰਨ ਨੂੰ ਤਿਆਰ ਆ ਯਾਰ ਜਿਦਾ ਉਹ ਗੋਲ ਮੈਨੂੰ ਚਲਾਓ ਲਹੂ ਪੀ ਲਿਆ ਜੰਗ ਟੰਡਰਾ ਕਰ ਤੱਕੜਾ ਹੈਡਕੋਰ ਦਾ ਨਹੀਂ ਰੋਣ ਬੰਦ ਕਰ ਜੂ ਹਾਈਕੋਰ ਨੇ ਉਹ ਵੀ ਫਸਲੇ ਲਾਗੂ ਕਰੇ ਨਹੀਂ ਹਾਈਕੋਰ ਬੰਦ ਕਰ ਸਿੱਟਾ ਬੰਦ ਕਰ ਅਰੇ ਗੋਲੀ ਮਾਰ ਲਓ ਗੋਲੀ ਮਾਰ ਸਾਡੇ ਗੋਲੀ ਤੂੰ ਨਾ ਵਾਹ ਲੈਣੇ ਆ ਨਹੀਂ ਭਾਈ ਗੋਲੀ ਮਾਰ ਬੋਲੀ ਮਾਰ ਸਾਡੇ ਗੋਲੀ ਗੋਲੀ ਮਾਰ ਤਾ ਕੀ ਨਾ ਬੰਦ ਕਰ ਜੜਾ ਆ ਸੋ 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 ਹਾਂ ਤਾਂ ਬਾਰ ਬਾਈ ਇਹਦੇ ਸੇਟਮਾਂ ਦਾ ਕੋਈ ਨਹੀਂ ਸਹੀ ਕੋਈ ਨਹੀਂ ਜਨਾਗਰ ਇਹ ਨਾ ਕੋਈ ਬੋਲਣਾ ਹੀ ਨਹੀਂ ਮੈਂ ਤੁਹਾਨੂੰ ਪਾਣੀ ਦਿਖਾ ਦੇਣਾ ਬੰਦੋ ਲਾ ਕੇ ਆਹ ਛੱਡੀ ਤੇ ਖੜਾ ਆ ਰਹੇ ਆਹ ਸਾਹਮਣੇ ਤੋਂ ਆਪਾਂ ਠੀਕ ਕਰਦੇ ਆਂ اٿي نٿا نالا يا اوه اوه نالا ਨਾ ਪਰਦਾ ਨੇ ਕੇ ਖੜਦੇ ਓਏ ਪਰਦਾ ਨੇ ਕੇ ਖੜਦੇ ਓਏ ਲੈ ਆਵਰੇ ਨਕਸ਼ਾ ਜਾਵਾ ਕੋ ਇਧਰ ਆ ਜਾਨ ਕੋਲ ਕਰਨੀ ਇਧਰ ਆ ਜਾਨ ਮੁੰਡਿਓ ਹੋ ਹੋ ਕੇ ਜੁਸਤੀ ਸਾਹਿਬਾ ਜਦੋਂ ਉਹ ਕੋਈ ਵੀ ਅਸੀਂ ਤਾਂ ਚਲੇ ਜਾਂਦੇ ਟੰਡਾ ਵੀ ਚੱਕਦੇ ਉਹ ਕਹਿੰਦੇ ਪੰਜ ਮਿੰਟਾਂ ਦੇ ਅੰਦਰਾਂ ਦੇ ਅਸੀਂ ਸਾਰਾ ਕੁਝ ਬੋਰੀਆਂ ਦੇ ਉਸਦਾ ਭੇਟ ਹੋਣਾ ਪੰਜ ਮਿੰਟ ਇੱਥੇ ਖੜੋ ਘੜੀਆਂ ਦੇਖ ਲਓ ਦੇਖ ਲਓ ਦੇਖ ਲਓ ਇਸ ਕਰਕੇ ਪੰਜ ਮਿੰਟਾਂ ਤੋਂ ਬਾਅਦ ਜੇ ਇਹ ਨਹੀਂ ਹਲਾਉਂਦੇ ਸਾਰਾ ਟੰਡਾ ਉਹ ਵੀ ਫਿਰ ਆਪਣਾ ਕੋਈ ਮਾਮਲਾ ਨਹੀਂ ਟਿਕਣਾ ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਆ ਆਪਣੇ ਨਾਲ ਬਾਰ-ਬਾਰ ਵਿਸ਼ਵਾਸ ਘਾਟ ਹੁੰਦਾ ਇਹਦੇ ਬਾਅਦ ਵੀ ਜੇ ਆਪਾਂ ਗੱਲ ਸੁਣਦੇ ਆ ਸੋਸ ਕਰਕੇ 5 ਮਿੰਟ ਇੱਥੇ ਬੈਠ ਕਰੋ ਕਿਉਂਕਿ ਕੱਲ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੀਸੀ ਵੱਲੋਂ ਸਾਰਿਆਂ ਵੱਲੋਂ ਗੰਮਗਾ ਚਲਾਈ ਹੋਈ ਹੈ ਡੀਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ ਗੇਰਾ ਡ੍ਰੀਡ ਕੋ ਬਾਅਦ ਕਾਏ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਦਾ ਹੱਲ ਕੱਢ ਗਏ ਕਿਉਂਕਿ ਜਦੋਂ ਵਿਚ ਵਿਚਾਰੇ ਸਾਡੇ ਆਏ ਆ ਜਿਹੜੇ ਆਪਣੇ ਨਮਾਇंदे ਹੁੰਦੇ ਆ ਆਹ ਹਾ ਹਾ ਨਰ ਭਈਆ ਬਹੁਤ ਤੱਕੜ ਸੀ ਉਸ ਕਰਕੇ ਉਸ ਰਈਏ ਨੂੰ ਦੇਖਦੇ ਹੋ ਅਭੀ ਬਾਦ ਇਹ ਸਾਰੇ ਹੋ ਗਏ ਸੋਤ ਨਾਲ ਹੀ ਵਿਚ ਵੀ ਬੁੱਤਵਾ ਹੁੰਦਾ ਤੇਰੀ ਪਤਾ ਕਰ ਲਓ ਤੁਸੀਂ ਇੱਕ ਇਹ ਤਾਂ ਚੱਲੋ ਠੀਕ ਹੈ ਜਾਓ ਤੁਸੀਂ ਫਿਰ ਅੱਗੇ ਮੁੜ ਜਾਗੇ ਠੀਕ ਹੈ ਠੀਕ ਹੈ ਮੁਰੋ ਸੋ ਦੂਜੇ ਪਾਸੇ ਅੱਜ ਸਹ ਦੇ ਜੱਤੀ ਸਾਹਿਬ ਨੂੰ ਜੀ ਹੋਰ ਕਿਸੇ ਪਾਸੇ ਵੀ ਤੁਹਾਡਾ ਜੇ ਚੋਰ ਜਿਹੜੀ ਨਹੀਂ ਕੰਮ ਚੱਲਦਾ ਹੋਇਆ ਫੇਰ ਆਪਣੀ ਚੈਹੀ ਮੰਗਣਾ ਵੀ ਉਹ ਕਹਿੰਦੇ ਕਿ ਕਿਸੇ ਪਾਸੇ ਕੋਈ ਕੰਮ ਨਹੀਂ ਅੱਜ ਚੱਲੇ ਆਦਾਰ ਤੇ ਚੱਲੇ ਆਂ ਮਾੜੀ ਵੀ ਮੇਰੀ ਗੱਲ ਹੁੰਦੀ ਕਿ ਜੇਕਰ ਕੋਈ ਕੰਮ ਕਰੀ ਚਾਹੁੰਦੇ ਨੇ ਜੀ ਇਹ ਮੈਂ ਅੰਦਰ ਕਮੇਟੀ ਨਾਲ ਜਾ ਰਹੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਜਾਣ ਤੋਂ ਪਹਿਲਾਂ ਹੋਤਾ ਤਾਂ ਹੋ ਗਿਆ ਹਾਏ ਹੋ ਗਿਆ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ ਤੇ ਜਿਹਨੇ ਸਦਾਰਾ ਹੈ ਉਹ ਦੂਜਾ ਵਾਲੇ ਤੋਂ ਸੋਹੇ ਤੈਨੂੰ ਪ੍ਰਸ਼ਾਸਨ ਨੇ ਜਿੰਮੇਵਾਰੀ ਲਈ ਸਪੈਸ਼ਲ ਉਪਕਸ਼ੇਵਾਰੀ ਲਈ ਵਧੀਆ ਬਰਾ ਤਖਤੇ ਤੇ ਫੈਲ ਕੋੜੀ ਹੱਥਾਂ ਸ ਟਾੜਾ ਝੜ ਕੇ ਲਵਾਂਗਾ ਬਦਲੋ ਕੀ ਹੈ ਕੱਲ ਵੀ ਆਏ ਬੋਲਦੇ ਟਾੜਾ ਝੜ ਕੇ ਅੱਜ ਵੀ ਆਏ ਕਹਿ ਦੇ ਕਿ ਆਓ ਕਿਉਂਕਿ ਅੱਜ ਅਸੀਂ ਸਾਡੇ ਜ਼ਮੀਨ 'ਚ ਹਾਈ ਕੋਰਟ ਨੇ ਮੰਦਾ ਚਾਰੇ ਹੋ ਹਾਈ ਕੋਰਟ ਦਾ ਫੈਸਲਾ ਦਿੱਕਤੀ ਸਾਡੀ ਖੋਲ ਦੇਣਾ ਅਸੀਂ ਦੇ ਹੋਰ ਵੀ ਜਿਹੜੇ ਸਾਹਮਣੇ ਤਮਾਦ ਦਾ ਪਾਸ ਭਰਉਂਦੇ ਆ ਉਹ ਵੀ ਖੋਲ ਦੇਣਾ ਬਹੁਤ ਸਾਫ ਫੈਸਲਾ ਹੋਇਆ ਉਹ 1975 ਦੇ ਮੁਕ ਕਿੰਨਾ ਕਿ ਬਣਾ ਉਹ ਉਹ ਮੈਚ ਚਲਾ ਜਾਰੀ ਹੋਇਆ ਹੋਣਾ ਹੈ ਕਪਾੜਾ ਨਿਸਰੀ ਬਾਗ ਉਹ ਹਾਈ ਕੋਰਟ ਦੇ ਫੈਸਲੇ ਨੂੰ ਖੋਹਦਾ ਕਹਿੰਦਾ ਹਾਈ ਕੋਰਟ ਨੂੰ ਉਹ ਸਾਡੀਆਂ ਗੱਲਾਂ ਨੂੰ ਆਣ ਕੇ ਕਿਹਨਾਂ ਕਹਿੰਦੇ ਆਦਰ ਲੋਕਾਂ ਤੋਂ ਚੜਦੇ ਆ ਕੱਲ ਵੀ ਆਪਣੀ ਗੱਲ ਹੋਈ ਆਪਣੇ ਪ੍ਰਧਾਨ ਜੀ ਨੂੰ ਕਿਹਾ ਵੀ ਉਹ ਹਾਈ ਕੋਰਟ ਦੇ ਫੈਸਲੇ ਤੁਸੀਂ ਫੋਕਸਰਾ ਲਾਗੂ ਕਰਦੇ ਹੋ ਜੇ ਮੋਟੇ ਨੂੰ ਰੋਕਤ ਨਾ ਆਵੇ ਅੱਜ ਜੀਲੀਆ ਦਿੱਤੀ ਹੈ ਵੀ ਹਾਈ ਕੋਰਟ ਦਾ ਫੈਸਲਾ ਡੀਸੀ ਸਾਹਿਬ ਨੇ ਕੰਮ ਹੋਈ ਜਿਹੜਾ ਹਾਈ ਕੋਰਟ ਤੋਂ ਉੱਥੇ ਪਾਸੇ ਪਾਰਲੀਮੈਂਟੀ ਹੈ ਸਾਲ ਦੀ ਮੱਝੇ ਨੂੰ ਦੇਖੋ 2017 ਕਲਾ ਇਸ ਜਿਹੜਾ ਕੰਮ ਹੋ ਗਿਆ ਉਸ ਤੋਂ ਬਾਅਦ ਅਸੀਂ ਕਹਿ ਦਿਆ ਜਿਹੜੀ ਜੀਲੀ ਜੀਲੀ ਦਬਾਉਣ ਲੱਗੋ ਇੱਕ ਸੌ ਏਕੜ ਦਾ ਮਾਰਕਾ ਸੌ ਏਕੜ ਕੰਨੀ ਨਹੀਂ ਜਾਂਦੀ ਹੈ ਆ ਜੋ ਹੋਇਆ ਹੋਰ ਪਹਿਲਾਂ ਦਿੱਲੀ- ਦਿੱਲੀ ਨਾਲ ਉਹਨਾਂ ਵਾਰੀਓ ਹਾਈ ਕੋਰਟ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਦਾ ਜਾਂ ਫੋਡੀ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਦਾ ਕਿੱਧਰ ਗਿਆ ਐਸਾ ਕਾਨੂੰਨ ਦੀਆਂ ਅੱਖਾਂ ਵਿੱਚ ਹੀ ਹੋਣਾ ਹੈ ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਪਾਣੀ ਵਾਲੇ ਮਾਮਲੇ ਤੋਂ ਬਸਤਮਾਨ ਨਹੀਂ ਚੱਲ ਕੀਤਾ ਇਹ ਛੋਟਾ ਮਾਮਲਾ ਸੀ ਹਾਈ ਕੋਰਟ ਵਿਦਾਈ ਕਹਤਾ ਸੀ ਹਰਿਆਣਾ ਨੂੰ ਪਾਣੀ ਦੇ ਦੇ ਉਹ ਸੇ ਆਪ ਬਹਿ ਗਿਆ ਜਾ ਕੇ ਮੁੱਖ ਮੰਤਰੀ ਧਰਨਾ ਲਾ ਕੇ ਜੁਰਾਤੋਂ ਮਟਰ ਨਾਲ ਫਲਾਸ ਦੇ ਦੈ ਹਾਈ ਕੋਰਟ ਦਾ ਫੈਸਲਾ ਦੰਮਿਆ ਸਾਹਿਬ ਨੂੰ ਬਚਾਉਣ ਦਾ ਵੀ ਕੋਲ ਆਇਆ ਹੋਇਆ ਸੀ ਹਾਈ ਕੋਰਟ ਨੇ ਕਮੇਟੀ ਬਣਾ ਕੇ ਕਿ ਦੰਮਿਆ ਸਾਹਿਬ ਨੂੰ ਕਿਹਾ ਹੈ ਪੂਰੀ ਗ੍ਰਾਂਮ ਵਿੱਚ ਫੈਲਿਆ ਇਤਨਾ ਕਰਾ ਦਿੱਤੀ ਕਿ ਹਾਈ ਕੋਰਟ ਦਾ ਫੈਸਲਾ ਨਾ ਗੂ ਆਪਣੇ ਗ੍ਰਾਂਮ ਵਿੱਚ 10 ਸਰਪੰਚਾਂ ਦਾ ਮਾਹਿਲਾ ਨਿਕਲ ਨਹੀਂ ਸਕਦਾ ਹੈ ਭਾਈ ਕੋਰਟ ਦਾ ਫੈਸਲਾ ਹੈ ਹਾਈ ਕੋਰਟ ਦਾ ਫੈਸਲਾ ਵੀ ਇਹ ਹੈ ਲੋ ਪੰਜਾਬ ਦਾ ਮਾਲਕ ਜਿਹੜਾ 21 ਲੱਖ ਤੋਂ ਵੀ ਇਕਰ ਦਾ ਦਾ ਹੋਇਆ ਹੈ ਮਿਸਤੀ ਸੁਹਤਾ ਹੋਇਆ सो कम कराओ दूसरे पैसे में नाजिम पैसे दो हम कर रहे हैं भ्रष्टाचार होगा आ जाते कदोड़ ला कभी जोड़ लोक जोड़ ला देखा कदम मुकम्मल कर दिया नवा पैसा तो दुपा पैलान लिया नहीं आएंगे ठीक है कामना सिंधी पता करे बंदि सभु साढे रोल तव्हांखे आम ਕਾਉਂਡ ਪਿੰਡ ਦਾ ਜ਼ਮੀਨ ਦਾ ਮਾਮਲਾ ਨਹੀਂ ਇਹ। ਆ ਹਾਜ਼ਰ ਦੇ ਵਿੱਚ ਆਜੀ ਵੀਡੀਓ ਦੇਖੋ। ਹਾਇਨ ਕੇਰ ਕੇ 250 ਏਕੜ ਜ਼ਮੀਨ ੱਕੇ ਨਾਲ ਰੋਕਣ ਤੇ ਆਈ ਹੋਈ ਹੈ ਸਰਕਾਰ। 32 ਏਕੜੋਂ ਦੀ ਰੋਕ ਨੇ ਭਰਤ ਮਾਲਾ ਤਹਿਤ ਦਿੱਕ ਨਮਾਤਾ ਸਮੀ ਦਿੱਤਾ। ਉਲਟਾ ਧਰਨਾਕਾਰੀ ਚੱਕ ਕੇ ਸਮੇਤ ਮਾਵਾਂ ਪੇੜਾ ਠਾਣੇ ਚ ਬੰਦ ਕਰਦੇ ਜੇ ਅੱਜ ਬੰਦ ਕਰਤੇ। ਉਹਨਾਂ ਬੰਦਿਆਂ ਨੂੰ ਛਡਾਉਣ ਖਾਤਰ ਜਿਹੜਾ ਭਗਵਾਨਤ ਮਾਨ ਨੇ ਕਹਿੰਦਾ ਤੁਸੀਂ ਸੜਕਾਂ ਰੋਕ ਲੈਣਿਓ ਥਾਣਾ ਘੇਰਿਆ ਕਿਸੇ ਨੇ ਬਾਤ ਨਹੀਂ ਪੁੱਛੀ ਅਖੀਰ ਨੂੰ ਕੱਲ ਵੱਡਾ ਹਾਈਵੇ ਜਾਮ ਕੀਤਾ ਜੋ ਰਾਤ 9 10 ਵਜੇ ਫੈਸਲਾ ਹੋਇਆ ਉਹ ਸਾਰੇ ਬੰਦੇ ਰਹਾ ਕੀਤੇ ਅਸਮੇਤ ਮਾਦਾ ਪਹਿਣਾ ਹੁਣ ਉਹ ਸੜਕਰ ਕਾਉਣ ਦਾ ਜ਼ਿੰਮੇਵਾਰ ਉਹ ਐਸਡੀਐਮ ਜਾਓ ਪ੍ਰਸ਼ਾਸਨ ਨੂੰ ਮੰਨਦਾ ਜਿਹੜਾ ਪਹਿਲਾਂ ਗੱਲ ਨਹੀਂ ਸੁਣਦਾ ਇਹ ਸੁੰਦਰ ਦਿਖਾਈ ਪਿੰਡ ਹੈ ਤਿੰਨ ਪੀੜੀਆਂ ਤੋਂ ਵੀ ਜ਼ਮੀਨਬਾਰ ਹੋਇਆ ਪਟਿਆਲੇ ਜਿਲ੍ਹੇ ਦਾ ਦੇਖੋ ਵੀ ਐਸੇ ਤਰ੍ਹਾਂ ਮੋਰ ਚੱਲ ਗਿਆ ਹੋਇਆ ਹੈ ਕਿਹਾ ਭਾਰਤ ਮਾਲਾ ਦੇ ਤਹਿਤ ਗੁਰਦਾਸਪੁਰ ਦੇ ਵਿੱਚ ਤਰਨਤਾਰਨ ਦੇ ਵਿੱਚ ਖਰਾਬੀ ਮੋਰ ਚੱਲ ਰਿਹਾ ਹੈ ਕੈਮ ਦਾ ਭਾਅ ਦਾ ਜ਼ਮੀਨਾਂ ਟੱਕੇ ਨਾਲ ਖੋਣ ਤੇ ਉਤਰੇ ਹੋਇਆ ਸੋਸ਼ ਕਰਕੇ ਭਰਾਵੋ ਜ਼ਮੀਨਾਂ ਦੀ ਲੜਾਈ ਵੱਡੀ ਹੈ ਜ਼ਮੀਨਾਂ ਦੀ ਲੜਾਈ ਸੋਰ ਮੰਗਦੀ ਹੁੰਦੀ ਹੈ ਜਦੋਂ ਬਹਾਦਰਾਂ ਨੂੰ ਮਾਲਕੀ ਦੇ ਹੱਕ ਦਵਾਉਣ ਦੀ ਜੰਗਲੀ ਲੜਾਈ ਨੂੰ ਆਪਾਂ ਹੱਥ ਪਾਇਆ ਐ ਐਸੇ ਫੈਸਲਾ ਕੀਤਾ ਆਪਣੇ ਮਾਲ ਦੇ ਤੋਂ ਸਾਡੀ ਦੇਖਭਾਲ ਦੀ ਕਲਗੀ ਸਾਡੀ ਸੰਗ ਤਸਤੀ ਪ੍ਰਾਪਤ ਲਾਇਆ ਪਰ ਮੀਟਿੰਗ ਕਰਾ ਕੇ ਜਾਂਦਾ ਪਰਿਵਾਰ ਦੀ ਵੀ ਬਲਾਕ ਵਾਲਿਆਂ ਦੀ ਵੀ ਜੀ ਭਾਈ ਮੈਂ ਜ਼ਮੀਨਾਂ ਦੀ ਲੜਾਈ 'ਚ ਚੱਲਿਆ ਤੇ ਜ਼ਮੀਨਾਂ ਦੀ ਲੜਾਈ 'ਚ ਸਿਰ ਲੱਗਣਗੇ ਉਹਦਾ ਸਿਰ ਲੱਗ ਗਿਆ ਭਰਾਏ ਤਾਂ ਦਾ ਕੀਤਾ ਹੋਇਆ ਵਾਦਾ ਕੀਤਾ ਹੋਇਆ ਪੰਨੂ ਨਿਭਾ ਗਿਆ ਇਸ ਕਰਕੇ ਅੱਜ ਜਿਹੜੇ ਆਪਾਂ ਜਿੰਨੇ ਤਰਫਾਂ ਤੇ ਖੱਪਣ ਬੰਦ ਕੇ ਨਹੀਂ ਆਉਂਦੇ ਉਹਨਾਂ ਤੇਰੇ ਜ਼ਮੀਨਾਂ ਨਹੀਂ ਬਤਣੀਆਂ ਆ ਕਾਨੂੰਨਾ ਕਨਾਨਾ ਨੇ ਸਾਨੂੰ ਕੋਈ ਨਹੀਂ ਦੇਣਾ ਸਾਥ ਇਸ ਕਰਕੇ ਉਧਰ ਬਹੁਤ ਸਾਰੇ ਸਮੱਸਿਆਵਾਂ ਦਾ ਪਾਸੜਾਉਣ ਵਾਲੇ ਆ ਜੋ ਕਾਨੂੰਨ ਸਾਨੂੰ ਇਨਸਾਫ਼ ਦਿੰਦਾ ਹੋਵੇ ਤੇ ਫੇਰ ਲੋਕਾਂ ਨੂੰ ਲੜਨ ਦੀ ਲੋੜ ਸੀ ਅਸੀਂ ਦਾ ਕੰਮ ਕਰਨ ਵਾਲਿਆਂ ਠੁਖੇ ਲੋਕਾਂ ਦਾ ਢਿੱਡ ਭਰਨ ਵਾਲਿਆਂ ਇਸ ਕਰਕੇ ਮੈਂ ਬੇਨਤੀ ਕਰਦਾ ਇਸ ਸਟੇਜ ਤੋਂ ਹੋਰ ਬਾਈ ਆਓ ਬਨਾ ਚਰੇ ਤੀਰਾਂ ਜਾਂਦੇ ਆਂ ਜੀ ਆਪਾਂ ਉਨਾਂ ਚਰੇ ਇੱਥੇ ਧਕੇ ਰਹਿਣਾ ਹੈ ਵਾਦਾ ਕਰੀ ਤੋਂ ਆਓ ਜੇ ਸਮਝ ਨਾ ਆਵੇ ਕਿ ਸੱਟੇ ਰਹਿ ਜਾਣੇ ਹੋਦੇ ਡੰਡ ਕਮੰਡ ਦਾ ਜਾਣ ਤੋਂ ਨਾ ਜਾਣਦੇ ਆਪਾਂ ਫੇਰ ਜਾਣਾ ਨਹੀਂ ਪਰਤਲ ਦੇ ਵਿੱਚੋਂ ਪੜਤਲ ਤੇ 2003 ਹੋਏਗੇ ਤੀਜੇ ਜਿਹੜੀ ਦੋਸਤ ਸੀਗੇ ਚਾਚਾ ਆਪਣੀ ਜਾਨ ਇੱਕ ਬੀਰੋ ਸਰ ਦਾ ਤਿੰਨ ਜਣੇ ਰਹੇ ਕਿੱਤੇ ਗੱਲ ਹੋਏ ਗਿਰਫਜ਼ਾਰ ਪਿੱਛੇ ਗਏ ਕਿ ਉਹ ਸ਼ਾਮ ਨੂੰ ਕੱਡੇ ਆ ਜਦ ਕਿ ਡੀਐਸਪੀ ਕਹਿ ਰਿਹਾ ਅੱਜ ਦਾ ਜੀ ਮੈਂ ਕਿਹਾ ਕਿ ਇਹਨੂੰ ਛੱਡ ਲੈਣਾ 11 ਵਜੇ ਸਾਡੀ ਗੱਲਬਾਤ ਹੋਈ ਹੈ 12:00 ਵਜੇ ਨੂੰ ਛੱਡਣੇ ਚਾਹੀਦੇ ਸੀ ਛੱਡੇ ਆ ਉਹ ਤਾਲਾ ਹੋਵੇ ਇਸ ਲਈ ਇਹ ਭਰਾਵੋ ਸਾਰੇ ਪਿੰਡਾਂ ਤੇ ਹੀ ਹਮਲੇ ਆ ਪੈਸਾ ਉਹਨਾਂ ਨੇ ਚੱਕਿਆ ਕੋਈ ਨਹੀਂ ਤੇ ਜ਼ਮੀਨ ਤੇ ਉਹਨਾਂ ਦੀ ਜਿਹੜਾ ਕੱਲ ਕਬਜ਼ਾ ਕਰਿਆ ਉਹਨੂੰ ਫਿਰ ਮੈਂ ਸਮਝਾਇਆ ਮੈਂ ਕਿਹਾ ਵੀ ਇਹ ਜ਼ਮੀਨ ਕੋਈ ਐ ਤਾਂ ਇਹ ਨਹੀਂ ਵੀ ਜੇਬ 'ਚ ਪਾ ਕੇ ਲੈ ਗਏ ਰਹੂ ਤਾਂ ਇੱਥੇ ਜਿਵੇਂ ਪ੍ਰਧਾਨ ਜੀ ਦੱਸ ਕੇ ਗਏ ਆ ਮੱਟ ਤੇ ਰੌਲਾ ਪਾਉਂਦੇ ਬੰਦ ਮਾਰਾਂਗੇ ਉਹ ਜੇ ਪਰਿਵਾਰ ਖੜਦਾ ਤਾਂ ਉਸੇ ਉਹਨਾਂ ਦੀ ਅਸੀਂ ਕਹਾਂਗੇ ਸਪੋਰਟ ਕਰਾਂਗੇ ਕੋਈ ਮੱਗਾਂ ਵੀ ਖਾਜ ਨਹੀਂ ਉਹਨਾਂ ਦੇ ਇਹਦੇ ਲਈ ਭਰਾਵੋ ਇਹ ਇਹ ਕੰਟਪੈਡੀ ਡਰਾਉਦੇ ਪੈ ਰਹੇ ਆ ਕਿਤੇ ਬੰਦੇ ਆਪਣੇ ਗੱਬੇ ਬਗਲੇ ਜੋੜ ਰਹੇ ਆ ਕਿਉਂਕਿ ਲੋਕਾਂ ਦੀ ਮੌਜੂਦਗੀ ਆ ਇਹ ਆਕਾਰੀ ਮੁੱਖ ਮੰਤਰੀ ਤੇਰੇ ਚ ਕੱਟੇ ਹੋਣਾ ਹੰਸਾਰ ਜਿਹੜਾ ਸੇ ਸੰਗਤ ਨੇ ਤੋੜਦਾ ਜਿਹੜੇ ਹਿਸਾਬ ਨਾਲ ਕੱਟਾ ਸਾਡੇ ਪਿੰਡ ਤੇ ਚੜਾਈ ਕਰੀਆ ਹਾਂ ਰਾਏ ਗਏ ਆਦੇ ਪਾਸੇ ਨਾਕੇ ਲਾ ਕੇ ਵੀ ਸਤੋਵਾਲ ਦਵਾਨੇ ਉੱਥਾਂ ਰਹੇ ਬੈਠ ਜੋ ਸਤਿਆ ਦੀ ਟਾਈਆ ਕੱਕਾ ਤਾਂ ਚੱਕਦੇ ਨਹੀਂ ਤੇ ਰਕਮਰ ਜੀ ਦਾ ਦਾ ਪਿੰਡ ਦਾ ਅਸੀਲ ਕਰਤਾ ਜਿਹੜੀ ਖੇਤਾਂ ਦੀ ਯਾਦ ਰੱਖਦਾ ਜਦ ਕਿ ਬਾਹਰ ਇਹ ਪਹੁੰਚਾ ਸੀਗਾ ਉਦੋਂ ਨਹੀਂ ਕਿਸੇ ਦਾ ਆਇਆ ਉਹ ਮੇਰੇ ਬੁਲਾਉਣ ਲੈ ਪੰਜ ਜਣੇ ਪੰਜ ਜਣੇ ਉੱਥੇ ਦੇਖੀ ਖੜੇ ਉਹਨਾਂ ਨੇ ਖੇਤਾਂ ਵਾਲੇ ਸੀ ਉਹਨਾਂ ਨੇ ਛੱਡ ਕੇ ਹੋ ਗਿਆ ਸਾਡੇ ਵਿੱਚ ਬੰਦ ਕਰਤਾ ਸੀ ਉਹ ਯਾਰ ਗਰੁੱਪ ਚ ਪਹਿਲਾਂ ਤੋਂ ਮੰਡੇ ਰੱਖੀ 32 ਨੂੰ ਯਾਰ ਉਹਨਾਂ ਦੇ ਪੈਸੇ ਨਹੀਂ ਚੱਕੇ ਉਹਨਾਂ ਦਾ ਗੱਲਬਾਤ ਤਾਂ ਕਰੋ ਵੀ ਸਾਰ ਨਹੀਂ ਆ ਜੇ ਉਹ ਨਹੀਂ ਪੈਸੇ ਚੱਕਦੇ ਜਾਂ ਵਧਾਉਣਾ ਚਾਹੁੰਦੇ ਆ ਜਾ ਕੋਈ ਹੋਰ ਆਪਦੀ ਜ਼ਮੀਨ ਤਫਾੜ ਹੋਈ ਆ ਉਹ ਚਾਹੁੰਦੇ ਆ ਇਦਣੇ ਉਹਨਾਂ ਦੀ ਗੱਲ ਤਾਂ ਸੁਣੀ ਜਾਵੇ ਪਰ ਨਹੀਂ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਉਹ ਜਾ ਕੇ ਠਾਲੇ ਚ ਬੰਦ ਕਰਦੇ ਉਹਦੀ ਜ਼ਮੀਨ ਤੇ ਕਬਜ਼ਾ ਕਰ ਗਏ ਪਰ ਜਾ ਕੇ ਤਾਂ ਨਹੀਂ ਲਗਾਇਆ ਉਦੋਂ ਬਾਅਦ ਹੁਣ ਕਿਹਨੂੰ ਸੁਝਾਇਆ ਪਰਿਵਾਰ ਨੂੰ ਵੀ ਬੀਬੀਆਂ ਭਣਾ ਲੈ ਕੇ ਭਾਈ ਆਪਦੇ ਖੇਤ 'ਚ ਬੈਠੋ ਫੇਰ ਜਾ ਕੇ ਗੱਲ ਬਣੀ ਤੇ ਫੇਰ ਜਾ ਕੇ ਜਦੇਵਲੀ ਜਿਹੜੀ ਪੁਲ ਤੇ ਖੜੂ ਇਹ ਹਾਲ ਹੋ ਰਿਹਾ ਭਾਈ ਇਹ ਜਿਹੜੇ ਪਿੰਡਾਂ ਨੇ ਪੈਸੇ ਚੱਕ ਲਏ ਉਹਨਾਂ ਨੂੰ ਫਿਰ ਦੇ ਕੋਰਟ ਚ ਮਗਜੋ ਰੇਟ ਵਾਜੂ ਬਾਤਾਂ ਵੀ ਆ ਪਰ ਸੁਖਵੀਰ ਬਾਦਲਾ ਮਨਪ੍ਰੀਤ ਬਾਦਲਾ ਕਿਹੜਾ ਬਾਦਲਾ ਉਹਨੂੰ ਇੱਕ ਕਰੋੜ 30 ਰੱਖ ਦੇਤਾ ਚਾਰ ਕਿਟਕਿਆਂ ਤੋਂ ਡਵਾ ਗਿਆ ਡੇਰ ਗਿਆ ਦੇ ਬਾਗਵਾਲੀ ਚ ਪਾਤਾ ਇਸ ਲਈ ਭਰਾਵੋ ਹੌਸਲਾ ਆਪਣੇ ਜਿੰਨੇ ਵੀ ਆਗੂ ਅਜੇ ਬਾਹਰ ਜਿੱਥੋਂ ਨੇ ਮੈਨੂੰ ਮਿਲ ਰਿਹਾ ਤੁਮੇ। ਭਾਈ ਜੀ ਜੱਲ ਰਹੀ ਸੀ ਪੋਸਟ ਕਰਕੇ ਕੱਤੀ ਆ ਕਿ ਰਾਂ ਸਾਰੇ ਆਗੂ। ਬਾਹਰਲੇ ਜਿਲ੍ਹਿਆਂ ਦੇ ਵੀ ਆਪਣੇ ਜਿਲ੍ਹੇ ਨਾਲ ਜਿੰਨੇ ਕੁ ਸੰਬੰਧਤਾ ਆਗੂ ਆਈ। ਉਧਰ ਆ ਠੰਡਾ ਸਿੱਧੇ ਵਾਲੇ ਇਕੱਠੇ ਹੋ ਜੀ ਆਪਾਂ ਫੋਰੀ ਬੋਲ ਬਣਾ ਲਈ। ਕੀ ਹੈ? ਪਿੰਡ ਵਾਲੇ। ਪਿੰਡ ਵਾਲੇ ਵੀ ਆ ਗਏ। ਤੰਗਾਲੀ ਮਹੰਤਿਆ ਜੀ ਉਹ ਆ ਗਏ ਬਾਦ ਦੇ ਵਿੱਚ ਤੇ ਧੰਨਵਾਦ ਕਰਨ ਤੋਂ ਬਾਅਦ ਉਹ ਅੱਗੇ ਸਾਰ ਕਰੂਗਾ ਜਰਜਟ ਸਿੰਘ ਜੀ ਨੇ ਪਾਕ ਦੀ ਆਪਣਾ ਕਿਨੇ ਭਾਰੀ ਆ ਕਿਨੇ ਆਣ ਕਾਰਿਆ ਕੀਤਾ ਜਾ ਰਿਹਾ ਹੈ ਸਾਸ਼ ਕhetra ਉਹ ਸੰਧਾ ਫੋਟੇ ਦਿਵਾਲੀ ਉਸ ਤੋਂ ਬਾਅਦ ਗੱਲ ਕਰੀਏ ਉਸ ਤੋਂ ਬਾਅਦ ਪਾਗਲਾ ਤੇ ਫੈਸਲਾ ਲਗਾ ਲਵਾਂਗੇ